ਕੀ ਨਾਮ ਹੈ ਜੀ ਆਪਣਾ?
ਗੁਰਮੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਮਲੂਕਪੁਰ ਜੀ।
ਅੱਛਾ, ਜੋ ਆਪਾਂ ਪਿੰਡ ਦਾ ਨਵਾਂ ਸਰਪੰਚ ਬਣਾਇਆ ਹੈ, ਕੀ ਵੇਖ ਕੇ ਬਣਾਇਆ, ਕੀ ਉਹਦੇ ਤੋਂ ਉਮੀਦਾਂ ਕਰਦੇ ਹੋ?
ਅਸੀਂ ਇਹ ਵੇਖ ਕੇ ਚੁਣਿਆ ਜੀ ਸਰਪੰਚ। ਪਹਿਲਾਂ ਸਾਡੇ ਬਹੁਤ ਸਰਪੰਚ ਰਹੇ ਆ ਜੀ, ਸਾਡੇ ਅਧੂਰੇ ਕੰਮ ਪਏ ਹੈ। ਹੁਣ ਅਸੀਂ ਇਹ ਸਰਪੰਚ, ਅਸੀਂ ਆਪਦਾ ਬੰਦਾ, ਆਪਦਾ ਸਰਪੰਚ ਚੁਣ ਕੇ ਨਵਾਂ ਨੁਮਾਇੰਦਾ ਲੋਕਾਂ ਦੇ ਮੂਹਰੇ ਪੇਸ਼ ਕੀਤਾ ਵੀ ਜਿਹੜੇ ਰਹਿੰਦੇ ਕੰਮ ਹੈ, ਸਾਨੂੰ ਵਿਸ਼ਵਾਸ ਹੈ ਇਹਦੇ ਤੇ ਵੀ ਇਹ ਕਰੂਗਾ। ਠੀਕ ਹੈ, ਸਾਨੂੰ ਇਸ ਨੇ ਵਿਸ਼ਵਾਸ ਵੀ ਬਹੁਤ ਜ਼ਿਆਦਾ ਦਵਾਇਆ ਜੀ ਵੀ ਅਸੀਂ ਇਹ ਕੰਮ ਬਿਲਕੁਲ ਜਿਹੜੇ ਅਧੂਰੇ ਕੰਮ ਰਹਿੰਦੇ ਅਸੀਂ ਪੂਰੇ ਕਰਾਂਗੇ। ਜੋ ਸਾਡੇ ਛੱਪੜ ਹੈ, ਛੱਪੜਾਂ ਦਾ ਬਹੁਤ ਬੁਰਾ ਹਾਲ ਹੈ ਜੀ। ਛੱਪੜਾਂ ਦਾ ਪਹਿਲਾ ਆਧਾਰ ਜੋ ਵੀ ਗ੍ਰਾਂਟ ਆਊਗੀ, ਅਸੀਂ ਸਰਪੰਚ ਸਾਹਿਬ ਕੋਲੇ ਮੰਗ ਕੀਤੀ ਹੈ ਵੀ ਛੱਪੜਾਂ ਦਾ ਜੋ ਕੰਮ ਹੈ ਇਹ ਕੰਮ ਕਰਨਾ ਜ਼ਰੂਰੀ ਹੈ, ਕਿਉਂਕਿ ਇਹਦੇ ਵਿੱਚ ਮੁਸ਼ਕ, ਬਦਬੂ ਤੇ ਬਿਮਾਰੀਆਂ ਬਹੁਤ ਫੈਲਦੀਆਂ ਜੀ ਪਿੰਡ 'ਚ। ਸਾਡੇ ਨਾਲ ਇਸ ਬੰਦੇ ਨੇ ਵਾਅਦਾ ਕੀਤਾ, ਇਹ ਸਰਪੰਚ ਸਾਹਿਬ ਨੇ ਵਾਅਦਾ ਕੀਤਾ ਵੀ ਜੋ ਤੁਸੀਂ ਮੰਗਾਂ ਰੱਖੀਆਂ ਮੈਂ ਮੰਗਾਂ ਤੇ ਪੂਰਾ ਉਤਰੂੰਗਾ। ਠੀਕ ਹੈ ਜੀ, ਤੇ ਅਸੀਂ ਇਹਨੂੰ ਹੁਣ ਸਰਪੰਚ ਕੀ ਜੇ ਸਾਡੇ ਕੰਮ ਕਰੂਗਾ, ਅਸੀਂ ਅਗਲੀ ਵਾਰ ਇਹਨੂੰ ਸਰਬਸੰਮਤੀ ਨਾਲ ਸਰਪੰਚ ਬਣਾਉਣਾ ਜੀ। ਠੀਕ ਹੈ ਜੀ, ਤੇ ਇਹ ਸਾਨੂੰ ਬਹੁਤ ਜ਼ਿਆਦਾ ਮਤਲਬ ਕਿ ਨਜ਼ਦੀਕ ਦਾ ਬੰਦਾ ਹੈ ਤੇ ਸਾਰਿਆਂ ਦੇ ਬਾਰੇ ਸੋਚਦਾ ਹੈ, ਗਰੀਬਾਂ ਬਾਰੇ ਸੋਚਦਾ ਹੈ, ਗਰੀਬਾਂ ਨੂੰ ਸਹਾਇਤਾ ਦਿੰਦਾ ਹੈ। ਨਾ ਸਰਪੰਚ ਨਾ ਹੋਣ ਦੇ ਬਾਵਜੂਦ ਵੀ ਇਹਨੇ ਗਰੀਬਾਂ ਨੂੰ ਪੂਰੀ ਸਹਾਇਤਾ ਦਿੱਤੀ ਹੈ ਜੀ। ਇਸ ਕਰਕੇ ਅਸੀਂ ਇਹਨੂੰ ਬਹੁਤ ਜ਼ਿਆਦਾ ਵੋਟਾਂ ਤੇ ਜਿਤਾਇਆ ਤੇ ਅਸੀਂ ਇਹਦਾ ਧੰਨਵਾਦ ਕਰਦੇ ਹਾਂ ਤੇ ਸਾਡੀਆਂ ਮੰਗਾਂ ਤੇ ਪੂਰਾ ਖਿਆਲ ਰੱਖੂਗਾ ਜੀ। ਧੰਨਵਾਦ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ, ਪਿੰਡ ਮਲੂਕਪੁਰ ਜੀ।
ਅੱਛਾ, ਜੋ ਆਪਾਂ ਨਵਾਂ ਸਰਪੰਚ ਬਣਾਇਆ ਮਲੂਕਪੁਰੇ ਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਦਾ ਵੀ ਬਹੁਤ ਨਿੱਘਾ ਸੁਭਾਅ ਹੈ ਜੀ, ਤੇ ਇਸੇ ਕਰਕੇ ਪਹਿਲਾਂ ਕਾਫੀ ਸਰਪੰਚ ਬਣੇ ਆ, ਕੋਈ ਪਿੰਡ ਦਾ ਸੁਧਾਰ ਨਹੀਂ ਹੋਇਆ ਤੇ ਕੋਈ ਛੱਪੜਾਂ ਦਾ ਵਿਕਾਸ ਨਹੀਂ ਹੋਇਆ, ਕੋਈ ਸ਼ਮਸ਼ਾਨ ਘਾਟ ਦਾ ਵਿਕਾਸ ਨਹੀਂ ਹੋਇਆ, ਤੇ ਇਸੇ ਕਰਕੇ ਇਹਨਾਂ ਨੂੰ ਸਰਪੰਚ ਚੁਣਿਆ ਕਿ ਬਹੁਤ ਸੋਹਣਾ ਇਹਨਾਂ ਦਾ ਸੁਭਾਅ, ਨਿੱਘਾ ਸੁਭਾਅ ਹੈ, ਸਾਰੇ ਗਲੀਆਂ ਨਾਲੀਆਂ ਦੇ ਕੰਮ ਕਰਾਵਾਂਗੇ।
ਕੀ ਨਾਮ ਬਾਈ ਜੀ ਆਪਣਾ?
ਮਨਜੀਤ ਸਿੰਘ ਹੈ ਜੀ, ਪਿੰਡ ਮਲੂਕਪੁਰ ਤੋਂ ਸਰਪੰਚ ਹੈ ਜੀ ਮੌਕੇ ਤੇ।
ਅੱਛਾ, ਜੋ ਤੁਹਾਨੂੰ ਪਿੰਡ ਨਿਵਾਸੀਆਂ ਨੇ ਸਰਪੰਚ ਬਣਾਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਜੀ ਸਾਰੇ ਪਿੰਡ ਦਾ ਹੀ ਆਪਾਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਾਂ ਨੂੰ ਇੰਨਾ ਸਹਿਯੋਗ ਦਿੱਤਾ, ਮਦਦ ਕਰੀ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਸਾਰਿਆਂ ਦਾ ਜੀ।
ਤੇ ਜੋ ਵਿਕਾਸ ਦੇ ਕੰਮ ਹੈ, ਜੋ ਤੁਸੀਂ ਉਹ ਮੁੱਦੇ ਲੈ ਕੇ ਚੱਲੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹੀ ਮੁੱਦੇ ਲੈ ਕੇ ਚੱਲੇ ਜੀ, ਜੋ ਪਿੰਡ ਦਾ ਵਿਕਾਸ ਬਹੁਤ ਚਿਰ ਤੋਂ ਪਿੱਛੇ ਰਹਿ ਰਿਹਾ ਹੈ, ਗਲੀਆਂ ਨਾਲੀਆਂ ਹੋਰ ਜਿੰਨੇ ਵੀ ਕੰਮ ਹੈ ਕੋਈ, ਸਾਰੇ ਪਿੰਡ ਦੇ ਵਿਕਾਸ ਕਰਾਂਗੇ ਜੀ ਵੱਧ ਚੜ੍ਹ ਕੇ।
ਜੋ ਬੁਢਾਪਾ ਪੈਨਸ਼ਨਾਂ ਹੈ ਜਾਂ ਕੋਈ ਹੋਰ ਰੋਜ਼ਗਾਰ ਆ,
ਜੋ ਵੀ ਕੋਈ ਅਧੂਰਾ ਕੰਮ ਰਹਿੰਦਾ ਜੀ, ਜਿੰਨਾ ਵੀ ਰਹਿੰਦਾ ਪਿੰਡ ਦੇ ਬਹੁਤ ਕੰਮ ਹੈ ਜਿਹੜੇ ਅਧੂਰੇ ਪਏ ਜੀ।
ਤੇ ਪਿੰਡ ਦੇ ਵਿੱਚ ਨਰੇਗਾ ਦਾ ਕੰਮ ਵੀ ਚੱਲਦਾ ਹੈ,
ਹਾਂਜੀ ਹਾਂਜੀ,
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਵੀ ਨਰੇਗਾ ਦਾ ਕੰਮ ਚੱਲਦਾ ਰਹਿੰਦਾ ਜੀ। ਹੋਰ ਵੀ ਜਿੰਨੇ ਵੀ ਕੋਈ ਰਹਿ ਗਿਆ, ਕੋਈ ਗਰੀਬ ਰਹਿੰਦਾ ਜਾਂ ਕੁਛ ਵੀ ਹੈ, ਉਹ ਸਾਰੇ ਆਪਾਂ ਨੂੰ ਤਾਂ ਸਾਰੇ ਇੱਕੋ ਹੀ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਸਰਪੰਚ ਸਾਹਿਬ ਤੁਸੀਂ, ਜੋ ਨਸ਼ੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਨਸ਼ੇ ਬਾਰੇ ਇਹੀ ਆਣੇ ਜੀ, ਵੱਧ ਤੋਂ ਵੱਧ ਅਸੀਂ ਰੋਕ ਲਾਵਾਂਗੇ ਨਸ਼ਿਆਂ ਤੇ, ਕੋਈ ਵੀ ਨੌਜਵਾਨ ਇਸ ਪਾਸੇ ਨਾ ਆਵੇ, ਤਾਂ ਕਿ ਖੇਡਾਂ ਬਾਰੇ ਜਾਣਕਾਰੀ ਦੇਵਾਂਗੇ ਜਾਂ ਕੋਈ ਪਿੰਡ ਦਾ ਹੋਰ ਜਿੰਨਾ ਵੀ ਹੈਗਾ ਕੋਈ ਕਰਾਂਗੇ।
ਕੋਈ ਟੂਰਨਾਮੈਂਟ ਹੁੰਦੇ ਆ ਤੁਹਾਡੇ ਪਿੰਡ ਦੇ ਵਿੱਚ?
ਉਹ ਵੀ ਕਰਵਾਵਾਂਗੇ ਜੀ। ਨਸ਼ਿਆਂ ਤੋਂ ਰਹਿਤ ਕਰਨ ਵਾਸਤੇ ਜੋ ਵੀ ਸਾਨੂੰ ਕਰਨਾ ਪਿਆ ਕਰਾਂਗੇ ਜੀ। ਸਕੂਲ ਸਾਡੇ 12ਵੀਂ ਦਾ ਹੈਗਾ, ਉਹ ਅਸੀਂ ਉਹਨੂੰ ਪਾਸ ਕਰਾਵਾਂਗੇ। ਉਹ 12ਵੀਂ ਤੱਕ ਵੈਸੇ ਮਨਜ਼ੂਰ ਤਾਂ ਕਰ ਛੱਡਿਆ, ਪਰ ਉਹ ਚਾਲੂ ਨਹੀਂ ਸਹੀ ਢੰਗ ਨਾਲ ਹੋ ਰਿਹਾ ਜੀ।
ਸੋ ਹੋਰ ਕੀ ਕਮੀ ਹੈ ਤੁਹਾਡੇ ਪਿੰਡ ਦੇ ਵਿੱਚ ਜੋ ਤੁਸੀਂ ਸਰਕਾਰ ਤੋਂ ਮੰਗ ਕਰਦੇ ਹੋ?
ਬਹੁਤ ਕਮੀਆਂ ਤਾਂ ਜੀ ਬਹੁਤ ਹੀ ਹੈ। ਸਾਡੇ ਸਿਵਿਆਂ ਦਾ ਬਹੁਤ ਬੁਰਾ ਹਾਲ ਹੈ ਜੀ। ਉਹ ਮੰਨ ਲਾ ਜੋ ਵੀ ਕੋਈ ਆਉਂਦਾ ਹੈ ਦੁਰਘਟਨਾ ਦੇ ਮੌਕੇ ਤੇ, ਹਰੇਕ ਬੰਦਾ ਸਾਨੂੰ ਆਂਦਾ ਜੀ ਇਹ ਤੁਸੀਂ ਇਹ ਠੀਕ ਨਹੀਂ ਗਾ ਕੰਮ ਤੁਹਾਡਾ, ਐਡਾ ਪਿੰਡ ਹੈ, ਕੋਈ ਵਿਕਾਸ ਨਹੀਂ ਹੋ ਰਿਹਾ ਪਿੰਡ 'ਚ ਕੋਈ ਕਿਸੇ ਤਰ੍ਹਾਂ ਦਾ ਜੀ।
ਸੋ ਇਹ ਤੁਹਾਡੇ ਹਲਕੇ, ਕਿਹੜਾ ਹਲਕਾ ਪੈਂਦਾ ਤੁਹਾਨੂੰ?
ਸਾਨੂੰ ਜੀ ਬੱਲੂਆਣਾ ਹਲਕਾ ਪੈਂਦਾ ਜੀ।
ਤੇ ਐਮਐਲਏ ਕੌਣ ਆ ਤੁਹਾਡਾ ਇੱਥੋਂ ਦਾ?
ਸਾਡੇ ਜੀ ਇਸ ਟਾਈਮ ਨੱਥੂ ਰਾਮ ਹੈ ਜੀ।
ਸੋ ਕੋਈ ਕੰਮ ਨਹੀਂ ਕਰਦੇ, ਕੋਈ ਵਿਕਾਸ ਦੀਆਂ ਗੱਲਾਂ ਹੋਰ ਜਾਂ ਕੋਈ?
ਘੱਟ ਹੀ ਕੰਮ ਹੋ ਰਿਹਾ ਜੀ। ਇਹ ਰਿਜ਼ਰਵ ਸੀਟ ਆ ਗਈ ਨਾ, ਉਸ ਕਰਕੇ ਕੰਮ ਬਹੁਤ ਘੱਟ ਹੋ ਰਿਹਾ ਜੀ। ਤੇ ਥੋੜ੍ਹਾ ਜਿਹਾ ਸਰਕਾਰ ਧਿਆਨ ਦੇਵੇ ਇਸ ਪਾਸੇ ਤਾਂ ਸਾਨੂੰ ਸਹਿਯੋਗ ਦੇਵੇ, ਤਾਂ ਹੀ ਅਸੀਂ ਕੁਛ ਕਰ ਸਕਦੇ।